ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੇਂ ਸਾਲ ਦੀਆਂ ਸਾਰਿਆਂ ਨੂੰ ਵਧਾਈਆਂ। ਤੇ ਕੋਸ਼ਿਸ਼ ਹੁੰਦੀ ਆ ਹਰ ਇੱਕ ਇਨਸਾਨ ਦੀ ਕਿ ਨਵੇਂ ਸਾਲ ਨੂੰ ਇਦਾਂ ਦੇ ਕੰਮ ਕੀਤੇ ਜਾਣ ਕਿ ਚੰਗੇ ਕੰਮ ਕੀਤੇ ਜਾਣ, ਕਿ ਸਾਰਾ ਸਾਲ ਚੰਗਾ ਚੰਗਾ ਹੋਵੇ। ਇਹ ਆਮ ਤੌਰ ਤੇ ਜਿਵੇਂ ਆਪਾਂ ਕਹਿ ਦਿੰਦੇ ਆ ਕਿ ਇਹ ਚੀਜ਼ ਦੀ ਮਤਲਬ ਕਿ ਮੈਂਟਲੀ ਹੁੰਦਾ ਬੰਦੇ ਨੂੰ ਕਿ ਗੁਰੂ ਘਰ ਚੱਲੀਏ, ਮੱਥਾ ਟੇਕੀਏ, ਕੋਈ ਚੰਗੇ ਕੰਮ ਕਰੀਏ। ਪਰਿਵਾਰ ਵੀ ਕਈ ਵਾਰੀ ਕਹਿੰਦੇ ਸੁਣਿਆ ਕਿ ਭਾਈ ਨਵੇਂ ਸਾਲ ਦੇ ਨਾਲ ਕੰਮ ਨਾ ਕਰੀ, ਸਾਰਾ ਦਿਨ ਫਿਰ ਸਾਰਾ ਸਾਲ ਹੀ ਫਿਰ ਆਹੀ ਕੰਮ, ਪੁੱਠੇ ਕੰਮ ਕਰਦਾ ਰਹੇਗਾ। ਪਰ ਸਰਕਾਰ ਇਹ ਤੋਂ ਉਲਟ ਹੈ। ਸਰਕਾਰ ਕਹਿੰਦੀ ਹੈ ਕਿ ਅਸੀਂ ਐਸਾ ਕੰਮ ਕਰਾਂਗੇ ਜੋ ਅਸੀਂ ਸਾਰਾ ਸਾਲ ਕਰਨਾ ਤੇ ਜੋ ਅਸੀਂ ਪਿਛਲੇ ਚਾਰ ਸਾਲ ਕੀਤਾ, ਉਹਦਾ ਟ੍ਰੇਲਰ ਨਵੇਂ ਸਾਲ ਵਾਲੇ ਦਿਨ ਦੇਖਣ ਨੂੰ ਮਿਲਿਆ ਕਿ ਜਿਹੜੇ ਪੱਤਰਕਾਰ ਸਰਕਾਰ ਦੀਆਂ ਪੋਲਾਂ ਖੋਲਦੇ ਨੇ ਜਾਂ ਇਹ ਲਾ ਲਓ ਕਿ ਪੂਰੀ ਆਪਣੀ ਜ਼ਮੀਰ ਜਗਾ ਕੇ ਪੰਜਾਬ ਪੰਜਾਬ ਸਰਕਾਰ ਦੇ ਦਿੱਲੀ ਏਜੰਡੇ, ਲੁੱਟ ਮਚਾਈ, ਲੋਕਾਂ ਨਾਲ ਬੇਵਫਾਈ, ਲੋਕਾਂ ਦੇ ਨਾਲ ਜਿਹੜਾ ਵੀ ਜੋ ਵੀ ਸਰਕਾਰ ਜਿਹੜੀ ਤਹਿਸ ਨਹਿਸ ਕਰਨ ਤੇ ਲੱਗੀ ਹੋਈ ਆ ਪੰਜਾਬ ਨੂੰ, ਜੋ ਪੱਤਰਕਾਰ ਉਹਦੇ ਖਿਲਾਫ ਬੋਲਦੇ ਨੇ ਉਹਨਾਂ ਨੂੰ ਪਰਚਾ ਕਰਕੇ ਪਰਚਿਆਂ ਦਾ ਇੱਕ ਤੋਹਫਾ ਸਾਹਮਣੇ ਮਿਲਿਆ, ਜਿਹਦੇ 'ਚ ਖਾਸ ਕਰਕੇ ਮਿੰਟੂ ਗੁਰਸਰੀਆ, ਲੋਕ ਆਵਾਜ਼ ਟੀਵੀ ਤੇ ਆਰਟੀਆਈ ਵਾਲਾ ਹੈਗਾ ਮਾਨਿਕ ਗੋਇਲ, ਹੋਰ ਕਈ ਜਣਿਆਂ ਤੇ ਪਰਚਾ ਜਿਹੜਾ ਸਾਹਮਣੇ ਆਇਆ ਕਿ ਪਰਚਾ ਕੀਤਾ ਗਿਆ। ਮੈਂ ਹੈਰਾਨ ਹੈ ਕਿ ਇਹ ਉਹ ਪਾਰਟੀ ਆ ਜਿਹੜੀ ਕਿਸੇ ਟਾਈਮ ਅੰਨਾ ਹਜ਼ਾਰੇ ਲੋਕਪਾਲ ਅੰਦੋਲਨ ਹੋਇਆ ਸੀ ਜਿਹੜਾ, ਉੱਥੇ ਅੰਨਾ ਹਜ਼ਾਰੇ ਅੰਦੋਲਨ ਵਿੱਚੋਂ ਨਿਕਲੀ ਸੀ, ਤੇ ਜਿਹੜੀ ਕੇਜਰੀਵਾਲ ਐਂ ਠੋਕ ਠੋਕ ਕੇ ਉਂਗਲੀਆਂ ਕਰ ਕਰ ਕਹਿੰਦਾ ਹੁੰਦਾ ਸੀ ਕਿ ਲੋਕ ਪਾਰਟੀਆਂ, ਕਾਂਗਰਸ ਸਰਕਾਰ ਭ੍ਰਿਸ਼ਟਾਚਾਰ ਹੈ ਕਾਂਗਰਸ, ਕਿਉਂਕਿ ਉਦੋਂ ਕਾਂਗਰਸ ਦੀ ਸੈਂਟਰ ਸਰਕਾਰ ਸੀ, ਦਿੱਲੀ 'ਚ ਵੀ ਕਾਂਗਰਸ ਦੀ ਸਰਕਾਰ ਹੁੰਦੀ ਸੀ ਤੇ ਸੈਂਟਰ 'ਚ ਵੀ ਕਾਂਗਰਸ ਦੀ ਸਰਕਾਰ ਹੁੰਦੀ ਸੀ, ਜਿਹੜਾ ਉਹਦੇ ਖਿਲਾਫ ਭ੍ਰਿਸ਼ਟਾਚਾਰ ਦੇ ਵੱਡੇ ਵੱਡੇ ਦਿੱਲੀ ਦੇ ਵਿੱਚ ਹੀ ਤੇ ਸੈਂਟਰ ਸਰਕਾਰ ਤੇ ਵੱਡੇ ਵੱਡੇ ਘਪਲਿਆਂ ਦੇ ਕਰੋੜਾਂ ਦੇ ਟੂ ਜੀ, ਥ੍ਰੀ ਜੀ, ਫੋਰ ਜੀ ਘਪਲਿਆਂ ਦੇ ਵਿੱਚ ਗਾਹ ਪਾ ਕੇ ਲੀਡਰ ਬਣਿਆ, ਧਰਨੇ ਲਾਏ, ਗਾਹ ਪਾਇਆ, ਮੀਡੀਆ ਦੇ ਵਿੱਚ ਕਹਿੰਦਾ ਸੀ। ਪਰ ਜਦੋਂ ਪਾਵਰ 'ਚ ਆਇਆ ਸਭ ਤੋਂ ਪਹਿਲਾਂ ਜਿਹੜੇ ਉਹਦੇ ਖਿਲਾਫ ਬੋਲਦੇ ਨੇ ਉਹਨਾਂ ਦੀ ਮੰਜੀ ਠੋਕਣ ਤੇ ਲੱਗਾ ਹੋਇਆ, ਚਾਹੇ ਕੋਈ ਪੋਲੀਟੀਕਲ ਵਿਰੋਧੀ ਪਾਰਟੀ ਦਾ ਲੀਡਰ ਹੈ, ਚਾਹੇ ਕੋਈ ਪੱਤਰਕਾਰ ਹੈ, ਕਿਸੇ ਨੂੰ ਬਖਸ਼ਿਆ ਨਹੀਂ ਜਾਂਦਾ। ਅੱਜ ਨਵੇਂ ਸਾਲ ਵਾਲੇ ਦਿਨ ਮਿੰਟੂ ਗੁਰਸਰੀਆ, ਲੋਕ ਆਵਾਜ਼ ਟੀਵੀ ਵਾਲੇ ਮਨਿੰਦਰ ਸਿੰਘ ਨੇ, ਠੀਕ ਹੈ ਜੀ, ਜਾਂ ਕੋਈ ਆਰਟੀਆਈ ਵਾਲਾ ਜਿਹੜਾ ਕੋਈ ਕੋਈ ਜਿਹੜਾ ਮਤਲਬ ਸਰਕਾਰ ਦੇ ਘਪਲਿਆਂ ਨੂੰ ਪਰਦਾਫਾਸ਼ ਕਰਦਾ, ਸਾਰੇ ਬੰਦਿਆਂ ਤੇ ਜਿਹੜਾ ਪਰਚਾ ਦਰਜ ਕੀਤਾ ਹੋਇਆ ਸਾਹਮਣੇ ਆਇਆ ਅੱਜ ਨਵੇਂ ਸਾਲ ਵਾਲੇ ਦਿਨ। ਤਾਂ ਇਹਦਾ ਮਤਲਬ ਇਹ ਹੈ ਕਿ ਹੁਣ ਸਾਰਾ ਸਾਲ ਜਿਹੜਾ ਰਹਿ ਗਿਆ, ਜਿੰਨਾ ਕਹਿੰਦਾ ਬਚਿਆ ਕੁਚਿਆ ਸਮਾਂ ਰਹਿ ਗਿਆ, ਉਹ ਸਾਰਾ ਸਮਾਂ ਪੱਤਰਕਾਰਾਂ ਤੇ ਤੇ ਵਿਰੋਧੀਆਂ ਤੇ ਪਰਚੇ ਕਰਕੇ ਹੀ ਕੱਢਿਆ ਜਾਊਗਾ। ਪਰਚੇ ਸਰਕਾਰ ਉਦੋਂ ਕਰਨ ਲੱਗਦੀ ਹੈ ਜਦੋਂ ਸਰਕਾਰ ਨੂੰ ਪਤਾ ਕਿ ਸਾਡੀ ਮੰਜੀ ਹਿੱਲ ਗਈ ਤੇ ਚੋਰ ਬੰਦਾ ਡਰਦਾ ਮਾਰਾ ਧੱਕਾ ਕਰਦੀ ਹੁੰਦੀ ਹੈ ਸਰਕਾਰ। ਜੇ ਚੋਰ ਨਾ ਹੋਵੇ ਤਾਂ ਉਹਨੂੰ ਪਰਚੇ ਦਰਜ ਕਰਨ ਦੀ ਲੋੜ ਨਹੀਂ। ਪਰ ਮੈਂ ਸਮਝਦਾ ਕਿ ਲੋਕ ਆਵਾਜ਼, ਲੋਕ ਸ਼ਕਤੀ ਜਦੋਂ ਤੁਹਾਡੇ ਹੱਕ 'ਚ ਸੀ ਤਾਂ ਤੁਹਾਨੂੰ ਲਿਆਉਣ ਦੇ ਲਈ ਵੀ ਪੂਰੀ ਬਾਹ ਲਾਤੀ ਸੀ ਲੋਕ ਸ਼ਕਤੀ ਨੇ। ਪਰ ਜਦੋਂ ਲੋਕ ਸ਼ਕਤੀ ਨੂੰ ਹੁਣ ਪਤਾ ਲੱਗਿਆ ਕਿ ਬਹੁਤ ਵੱਡਾ ਧੋਖਾ ਹੋ ਗਿਆ, ਫਰੇਬ ਹੋ ਗਿਆ, ਗਲਤ ਬੰਦਿਆਂ ਨੂੰ ਪੰਜਾਬ ਦੀ ਵਾਗਡੋਰ ਸੰਭਾਲ ਕੇ ਪੰਜਾਬ ਦਾ ਆਉਣ ਵਾਲੇ ਭਵਿੱਖ ਨੂੰ ਖਰਾਬ ਕਰ ਕਰ ਲਿਆ ਆਪਾਂ ਨੇ, ਆਪਣੀਆਂ ਨਸਲਾਂ ਆਉਣ ਵਾਲੀਆਂ ਦੇ ਪੈਰ ਤੋਂ ਕੁਹਾੜੀ ਮਾਰ ਲਈ, ਤਾਂ ਉਹ ਲੋਕ ਸ਼ਕਤੀ ਹੁਣ ਜਦੋਂ ਉਲਟ ਹੈ, ਹੁਣ ਤੁਸੀਂ ਟਿੱਲ ਦਾ ਜ਼ੋਰ ਲਾ ਲਿਓ, ਭਗਵੰਤ ਮਾਨ ਵਿੱਚੇ ਉਹਦੀ ਦਿੱਲੀ ਵਾਲੀ ਟੀਮ, ਕੇਜਰੀਵਾਲ, ਸਾਮ ਦਾਮ ਦੰਡ ਭੇਦ, ਉਹਦੇ ਇੱਕ ਹਿੱਸਾ ਹੈ ਪਰਚੇ ਨੇ, ਜੋ ਮਰਜ਼ੀ ਕਰ ਲਿਓ, ਜਿਹਨੂੰ ਮਰਜ਼ੀ ਪੱਤਰਕਾਰ ਨੂੰ ਤੁਸੀਂ ਅੰਦਰ ਕਰ ਦਿਓ, ਜਿਹੜੇ ਮਰਜ਼ੀ ਲੀਡਰ ਨੂੰ ਅੰਦਰ ਕਰ ਦਿਓ, ਪਰ ਤੁਹਾਡਾ ਮੰਜਾ ਮੁੱਦਾ ਵੱਜਣਾ ਹੀ ਵੱਜਣਾ। ਤੁਸੀਂ ਹੁਣ ਜਦੋਂ ਲੋਕਾਂ ਦਾ ਪ੍ਰੈਸ਼ਰ ਹੈ, ਜਿਹੜਾ ਲੋਕ ਸ਼ਕਤੀ ਦਾ ਪ੍ਰੈਸ਼ਰ ਹੈ, ਕਿਉਂਕਿ ਜਦੋਂ ਸਰਕਾਰ ਤੇ ਨਾ ਜਦੋਂ ਸਰਕਾਰ ਤੇ ਵਿੱਚ ਹੁੰਦਾ ਬੰਦਾ, ਉਦੋਂ ਤੁਹਾਨੂੰ ਪਤਾ ਨਹੀਂ ਲੱਗਦਾ, ਉਹਨੂੰ ਤਾਮਾ ਝਾਮਾ ਐਂ ਹੀ ਲੱਗਦਾ ਵੀ ਸਾਰਾ ਕੁਝ ਆਪਣਾ ਹੀ ਆ, ਪਰ ਤੁਹਾਡੇ ਨਾਲ ਆਪਣਾ ਆਪਣਾ ਕੁਝ ਨਹੀਂ। ਜਿੰਨੇ ਕੁ ਬੰਦੇ ਤੁਹਾਡੇ ਨਾਲ ਗੱਡੀਆਂ ਚੱਕੀ ਫਿਰਦੇ ਨੇ, ਤੁਹਾਡੇ ਨਾਲ ਚਿੰਬੜੇ ਫਿਰਦੇ ਨੇ ਲੀਡਰਾਂ ਦੇ ਨਾਲ, ਖਾਸ ਕਰਕੇ ਮੰਤਰੀਆਂ ਐਮਐਲਏ ਦੇ ਨਾਲ, ਉਹ ਟਾਈਮ ਹੀ ਟਪਾ ਰਹੇ ਨੇ। ਪਤਾ ਉਹਨਾਂ ਨੂੰ ਵੀ ਹੈ ਵੀ ਮੰਜੇ ਠੋਕੀ, ਪੱਤਾ ਸਾਫ਼ ਹੈ। ਮੈਂ ਨਿੰਦਾ ਕਰਦਾ ਜਿਹੜੀ ਪੱਤਰਕਾਰਾਂ ਤੇ ਪਰਚਾ ਦਰਜ ਕੀਤਾ। ਜੇ ਤੁਸੀਂ ਐਦਾਂ ਮਤਲਬ ਆਵਾਜ਼ ਚੱਕਣ ਵਾਲੇ ਚੈਨਲਾਂ ਤੇ ਜਾਂ ਲੋਕਾਂ ਦੀ ਗੱਲ ਕਰਨ ਵਾਲੇ, ਮੈਂ ਸਮਝਦਾ ਕਿ ਚੈਨਲਾਂ ਦੇ ਪੱਤਰਕਾਰਾਂ ਦੇ ਪਰਚੇ ਦਰਜ ਕਰੋਗੇ, ਕਿਤੇ ਕਿਤੇ ਕਰੋਗੇ, ਕਿਹਨੂੰ ਕਿਹਨੂੰ ਰੋਕੋਗੇ? ਇਹ ਪੰਜਾਬ ਹੈ, ਇਹ ਦਿੱਲੀ ਨਹੀਂ ਕੇਜਰੀਵਾਲ ਸਿਆਂ, ਇਹ ਪੰਜਾਬ ਹੈ। ਭਗਵੰਤ ਮਾਨ ਸਿੰਘ ਜਿਹੜੀ ਤੂੰ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ ਕਿ ਸੱਥਾਂ ਦੇ ਵਿੱਚ ਲੀਡਰ ਜਾਣੇ ਚਾਹੀਦੇ ਨੇ, ਸੱਥਾਂ ਤੋਂ ਸਰਕਾਰ ਚੱਲੂਗੀ, ਹੁਣ ਤੇਰੀ ਸਰਕਾਰ ਕਿੱਥੋਂ ਚੱਲਦੀ ਹੈ? ਦਿੱਲੀ ਤੋਂ ਚੱਲਦੀ ਹੈ, ਪੰਜਾਬ ਦੀਆਂ ਸੱਥਾਂ ਤੋਂ ਨਹੀਂ ਚੱਲਦੀ। ਜੇ ਸੱਥਾਂ ਤੋਂ ਚੱਲਦੀ ਹੁੰਦੀ ਤਾਂ ਇੱਥੇ ਸੱਚ ਬੋਲਣ ਦੇ ਵਾਲਿਆਂ ਨੂੰ ਪਰਚੇ ਨਾ ਮਿਲਦੇ। ਲੱਖ ਲੱਖ ਲਾਹਨਤ ਜਿਹੜੀ ਹੈ ਤੂੰ ਇਹ ਨੌਜਵਾਨਾਂ ਤੇ ਚੈਨਲਾਂ ਤੇ ਪਰਚਾ ਦਰਜ ਕੀਤਾ। ਜਿੰਨਾ ਮਰਜ਼ੀ ਜ਼ੋਰ ਲਾ ਲਈ, ਹੁਣ ਤੂੰ ਬਚਾ ਨਹੀਂ ਸਕਦਾ ਆਪਣੇ ਜਿਹੜੇ ਇਹ ਝੂਠ ਦੇ ਤੇ ਜਿਹੜੇ ਇਹ ਭ੍ਰਿਸ਼ਟਾਚਾਰ ਦੇ ਜਿਹੜੇ ਇਹ ਕਿਲ੍ਹਾ ਜਿਹੜਾ ਤੁਹਾਡਾ ਦਿੱਲੀ ਵਾਲਾ, ਇਹ ਹੁਣ ਤਹਿਸ ਨਹਿਸ ਹੋਣਾ ਤੈਅ ਹੈ।